ਖੋਜਤ ਖੋਜਤ ਪਾਇਆ, ਡਰ ਕਰ ਮਿਲੈ ਮਿਲਾਏ। ਖੋਜਦਿਆਂ ਖੋਜਦਿਆਂ ਹੀ ਉਹਦੀ ਪ੍ਰਾਪਤੀ ਹੁੰਦੀ ਹੈ, ਉਹਦੇ ਭੈ ਉਹਦੇ ਅਦਬ ਦੇ ਵਿੱਚ ਚੱਲਿਆਂ ਹੀ ਉਹਦੀ ਪ੍ਰਾਪਤੀ ਹੁੰਦੀ ਹੈ। ਆਪ ਪਛਾਣੈ ਘਰ ਵਸੈ, ਹਉਮੈ ਤ੍ਰਿਸ਼ਨਾ ਜਾਏ। ਜਦੋਂ ਬੰਦਾ ਖੋਜਦਿਆਂ ਖੋਜਦਿਆਂ ਆਪਣੇ ਆਪ ਦੀ ਵੀ ਪਹਿਚਾਣ ਕਰ ਲੈਂਦਾ ਹੈ ਕਿ ਅਸੀਂ ਉਸ ਪਰਮਾਤਮਾ ਦੀ ਅੰਸ਼ ਹਾਂ, ਸਾਡਾ ਆਪਣੇ ਆਪ ਦੇ ਵਿੱਚ ਕੋਈ ਵਜੂਦ ਨਹੀਂ, ਮੈਂ ਮੇਰੀ ਛੱਡਣੀ ਪਏਗੀ, ਇਸ ਮੈਂ ਮੇਰੀ 'ਚ ਕੱਖ ਨਹੀਂ ਰੱਖਿਆ, ਫੇਰ ਬੰਦਾ ਆਪਣੇ ਅਸਲ ਟਿਕਾਣੇ, ਆਪਣੇ ਆਪਣੇ ਅਸਲ ਘਰ 'ਚ ਵੱਸਦਾ ਹੈ, ਜਿੱਥੇ ਹਉਮੈ ਤੇ ਤ੍ਰਿਸ਼ਨਾ ਦੋਨੇ ਮੁੱਕ ਜਾਂਦੀਆਂ ਨੇ। ਹੁਣ ਮੈਂ ਮੇਰੀ ਮੁੱਕ ਗਈ ਕਿਉਂਕਿ ਮੈਨੂੰ ਪਤਾ ਲੱਗ ਗਿਆ ਮੇਰਾ ਮੁਝ ਮੈਂ ਕਿਛ ਨਹੀਂ। ਹੁਣ ਮੇਰੇ ਅੰਦਰੋਂ ਤ੍ਰਿਸ਼ਨਾ ਦੀ ਦੌੜ ਵੀ ਮੁੱਕ ਗਈ, ਅੱਗੇ ਹੋਰ ਹੋਰ ਪ੍ਰਾਪਤੀ ਦੀਆਂ ਲਾਲਸਾਵਾਂ ਖਤਮ ਹੋ ਗਈਆਂ, ਜੀਵਨ ਦੀ ਸੋਝੀ ਆ ਗਈ। ਇਹਦਾ ਕੀ ਭਰੋਸਾ ਇਹਨੇ ਕਿੱਥੇ ਮਰ ਮੁੱਕ ਜਾਣਾ। ਜੀਵਨ ਇਸੇ ਪ੍ਰਕਾਰ ਨਾਲ ਹੈ, ਕੋਈ ਸੋਝੀ ਨਹੀਂ ਆਉਂਦੀ, ਕੋਈ ਵਸਾਹ ਨਹੀਂ ਹੈ ਇਸ ਜੀਵਨ ਦਾ। ਹੁਣ ਕੱਲ੍ਹ ਇੱਕ ਬੜੀ ਮੰਦਭਾਗੀ ਘਟਨਾ ਸਾਡੇ ਦੇਸ਼ ਦੇ ਅੰਦਰ ਵਾਪਰੀ ਔਰ ਇਹ ਇਤਿਹਾਸ ਦੇ ਕਾਲਿਆਂ ਦਿਨਾਂ 'ਚ ਚੇਤਾ ਕੀਤਾ ਜਾਊਗਾ। ਤਿੰਨ ਸੌ ਤੋਂ ਜ਼ਿਆਦਾ ਬੰਦੇ ਇੱਕ ਵਾਰ ਦੇ ਵਿੱਚ ਖਤਮ ਹੋਏ ਨੇ, ਜਦੋਂ ਉਹ ਗੁਜਰਾਤ ਦੇ ਅੰਦਰ ਅਹਿਮਦਾਬਾਦ ਦੇ ਵਿੱਚ ਜਹਾਜ਼ ਕ੍ਰੈਸ਼ ਹੋ ਗਿਆ। ਹੁਣ ਉਹਦੇ 'ਚ ਕਿੰਨੇ ਸਾਰੇ ਲੋਕ ਨੇ, ਕਿੰਨੀਆਂ ਸਾਰੀਆਂ ਉਹਨਾਂ ਦੀਆਂ ਆਸਾਂ ਨੇ। ਕੋਈ ਪਹਿਲੀ ਵਾਰ ਵਿਦੇਸ਼ ਚੱਲਿਆ, ਕੋਈ ਆਪ ਦੀ ਪਤਨੀ ਨੂੰ ਲੈਣ ਚੱਲਿਆ, ਕੋਈ ਜ਼ਿੰਦਗੀ 'ਚ ਪਹਿਲੀ ਵਾਰ ਜਹਾਜ਼ 'ਤੇ ਬੈਠਾ, ਕੋਈ ਜ਼ਿੰਦਗੀ ਦੇ ਵਿੱਚ ਕਿਸੇ ਕਾਰੋਬਾਰ ਦੀ ਖਾਤਰ ਚੱਲਿਆ। ਬੜੀਆਂ ਆਸਾਂ ਉਮੀਦਾਂ ਨੇ, ਫੋਟੋਆਂ ਖਿੱਚੀਆਂ, ਸੋਸ਼ਲ ਮੀਡੀਆ 'ਤੇ ਪਾਈਆਂ, ਖੁਸ਼ੀਆਂ ਜ਼ਾਹਰ ਕੀਤੀਆਂ, ਸਭ ਕੁਝ ਹੈ, ਤੇ ਇੱਕ ਪਲ ਦੇ ਵਿੱਚ ਜ਼ਿੰਦਗੀ ਤਬਾਹ ਹੋ ਗਈ। ਔਰ ਮੇਰੇ ਪਾਤਸ਼ਾਹ ਜੀ ਤਾਂ ਗੱਲ ਆਖ ਰਹੇ ਨੇ, ਕਿਆ ਤੂੰ ਰਤਾ ਗਿਰਸਤ ਸਿਉ ਸਭ ਫੁੱਲਾਂ ਕੀ ਬਾਗਾਤ। ਇਹ ਜੀਵਨ ਬੜਾ ਛੋਟਾ ਹੈ ਔਰ ਇਹਦੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਸਾਡਾ ਸਮਾਂ ਕਦੋਂ ਨਜ਼ਦੀਕ ਆ ਜਾਣਾ ਔਰ ਅਸੀਂ ਕਦੋਂ ਚੜ੍ਹਾਈ ਕਰ ਜਾਣੀ ਹੈ ਸੰਸਾਰ ਤੋਂ, ਕੋਈ ਪਤਾ ਥੋੜ੍ਹੀ ਹੈ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਇਹ ਤਾਂ ਸੱਦੇ ਸਾਰਿਆਂ ਦੇ ਘਰੇ ਆ ਹੀ ਰਹੇ ਨੇ ਰੋਜ਼। ਸਾਰੀਆਂ ਆਸਾਂ ਅੰਦੇਸਾਂ, ਸਾਰੇ ਵਿਚਾਰ, ਸਾਰੀਆਂ ਵਿਊਤਾਂ ਘੜੀਆਂ ਘੜਾਈਆਂ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਨੇ ਜਦੋਂ ਸਮਾਂ ਨਜ਼ਦੀਕ ਆ ਜਾਂਦਾ ਹੈ। ਇਸੇ ਕਰਕੇ ਮੇਰੇ ਸੱਚੇ ਪਾਤਸ਼ਾਹ ਆਖਦੇ ਨੇ, ਆਪਣੇ ਆਪ ਦੀ ਪਹਿਚਾਣ ਕਰ, ਆਪਣੇ ਅੰਦਰੋਂ ਹਉਮੈ ਤੇ ਇਹ ਤ੍ਰਿਸ਼ਨਾ ਵਾਲੀਆਂ ਬਿਰਤੀਆਂ ਨੂੰ ਖਤਮ ਕਰ। ਨਾਨਕ ਨਿਰਮਲ ਉਜਲੇ ਜੋ ਰਾਤੇ ਹਰਿ ਨਾਏ। ਹੇ ਨਾਨਕ, ਨਿਰਮਲ ਉਹ ਨੇ, ਉਜਲੇ ਉਹ ਨੇ ਜਿਹੜੇ ਪਰਮਾਤਮਾ ਦੇ ਨਾਮ ਦੇ ਵਿੱਚ ਜੁੜੇ ਹੋਏ ਨੇ, ਰਤੇ ਹੋਏ ਨੇ। ਸੋ ਗੁਰੂ ਪਾਤਸ਼ਾਹ ਰਹਿਮਤ ਕਰਨ, ਸਾਨੂੰ ਸਭਨਾਂ ਨੂੰ ਨਾਮ ਦੀ ਸੋਝੀ ਬਖਸ਼ਿਸ਼ ਕਰਨ, ਸਾਡੇ ਅੰਦਰ ਵੀ ਨਾਮ ਨੂੰ ਜਪਣ ਵਾਲਾ ਭਾਵ ਪੈਦਾ ਹੋਵੇ। ਅਸੀਂ ਆਪਣਾ ਆਪ ਆਪਾ ਭਾਵ ਖਤਮ ਕਰਕੇ, ਦੋਗਲਾ ਸੁਭਾਅ ਛੱਡ ਕੇ ਇੱਕ ਮਾਲਕ ਦੇ ਅਸਲ ਬੰਦੇ ਬਣ ਕੇ ਸਚਿਆਰਾ ਜੀਵਨ ਜਿਉਣ ਜੋਗੇ ਹੋ ਜਾਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਅੰਤ ਵਿੱਚ ਦੋਵੇਂ ਹੱਥ ਜੋੜ ਸਨਿਮਰ ਫਤਿਹ ਪ੍ਰਵਾਨੋ, ਦੇਵੋ ਜੀ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।